Anmol Kawatra ਦੋਸਤੋ, ਜੋ ਕਿ ਇੱਕ ਸਮਾਜ ਸੇਵੀ ਆ, ਤੁਸੀਂ ਵੀ ਜਾਣਦੇ ਹੋ, ਤੇ ਇੱਕ NGO ਚਲਾਉਂਦਾ ਆ ਜਿਸ ਦੇ ਵਿੱਚ ਲੋਕਾਂ ਦੀ ਮਦਦ ਕਰਦਾ ਆ। ਅਤੇ ਦੋਸਤੋ, ਕੁਝ ਲੋਕ ਹੁੰਦੇ ਨੇ ਜੋ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦੇ ਰਹਿੰਦੇ ਨੇ। ਸਿੱਧੂ ਮੂਸੇਵਾਲੇ ਨੇ ਇੱਕ ਗੱਲ ਆਖੀ ਸੀ, "Social media is all about negativity." Instagram ਤੇ ਇੱਕ ਰੀਲ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਆ। ਉਸ ਰੀਲ ਤੇ ਹੁਣ ਤੱਕ 3 ਲੱਖ ਵਿਊਜ਼ ਹੋ ਚੁੱਕੇ ਨੇ ਸਿਰਫ 2 ਦਿਨਾਂ ਦੇ ਅੰਦਰ ਅੰਦਰ। ਤੇ ਉਸ ਰੀਲ ਦੇ ਵਿੱਚ ਲਿਖਿਆ ਹੋਇਆ ਆ, "ਲੈ ਲਿਆ ਪੋਡਕਾਸਟ anmol kawatra ਜੀ ਦਾ, ਚੰਡੀਗੜ੍ਹ ਸੈਕਟਰ 32", ਤੇ ਵੀਡੀਓ ਪਾਈ ਹੋਈ ਆ ਕਿਸੇ ਹੋਰ ਦੀ ਮਾਰ ਕੁਟਾਈ ਵਾਲੀ। ਇਹ ਰੀਲ ਕਿਸੇ ਹੋਰ ਦੀ ਪਾਈ ਹੋਈ ਆ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ। ਇਸੇ ਕਰਕੇ ਕਿਹਾ ਜਾਂਦਾ ਹੈ ਕਿ social media is all about negativity. ਆਪਾਂ ਨੂੰ ਤਾਂ ਚੱਲ ਪਤਾ ਆ ਦੋਸਤੋ ਕਿ ਇਹ anmol kawatra ਨਹੀਂ, ਪਰ ਜਿਹੜੇ ਲੋਕ ਪਹਿਲੀ ਵਾਰ ਦੇਖਣਗੇ, ਜਿਹੜੇ ਬਜ਼ੁਰਗ ਹੁੰਦੇ ਨੇ, ਇੰਸਟਾਗ੍ਰਾਮ ਚਲਾਉਂਦੇ ਨੇ, ਹੋਰ ਸਮਝਦਾਰ ਨਹੀਂ ਹੁੰਦੇ ਜਿਹੜੇ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਕਿ ਅਸਲੀਅਤ ਕੀ ਆ, ਉਹ ਤਾਂ ਇਸ ਨੂੰ anmol kawatra ਹੀ ਸਮਝਣਗੇ। ਥੱਲੇ ਲੋਕਾਂ ਨੇ ਵੀ ਪ੍ਰਸਾਦ ਦਿੱਤਾ ਹੋਇਆ ਹੈ ਬਹੁਤ ਸਾਰਾ। ਲੋਕਾਂ ਨੇ ਪੂਰੀ ਸੱਚਾਈ ਦੱਸੀ ਹੋਈ ਹੈ ਕਮੈਂਟ ਬਾਕਸ ਦੇ ਵਿੱਚ ਕਿ ਇਹ anmol kawatra ਨਹੀਂ ਆ। ਸੋ ਇਦਾਂ ਨਹੀਂ ਕਰਨਾ ਚਾਹੀਦਾ ਹੈ ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਕਿਸੇ ਦੀ ਵੀ ਵੀਡੀਓ ਚੱਕ ਕੇ ਕਿਸੇ ਹੋਰ ਦਾ ਨਾਮ ਲਿਖ ਕੇ ਪਾ ਦਿੰਦੇ ਹੋ। ਖੈਰ, ਆਪਾਂ ਤਾਂ ਸੋਸ਼ਲ ਮੀਡੀਆ ਤੇ ਐਕਟੀਵੇਟ ਰਹਿੰਦੇ, ਆਪਾਂ ਨੂੰ ਪਤਾ ਲੱਗ ਜਾਂਦਾ, ਪਰ ਜਿਹੜੇ ਨਹੀਂ ਜਾਂ ਐਕਟੀਵੇਟ ਰਹਿੰਦੇ, ਜਿਵੇਂ WhatsApp groups ਤੇ ਇਹ ਵੀਡੀਓ ਸ਼ੇਅਰ ਹੋ ਗਈ ਤਾਂ ਉਹ ਸੋਚਣਗੇ ਅਸਲ ਦੇ ਵਿੱਚ ਇਹ anmol kawatra ਦੀ ਵੀਡੀਓ ਆ। ਸੋ ਆਪਾਂ ਇਹ ਇੱਥੇ ਕਲੀਅਰ ਕਰਨਾ ਚਾਹੁੰਦੇ ਹਾਂ, ਇਹ anmol kawatra ਦੀ ਵੀਡੀਓ ਨਹੀਂ ਹੈਗੀ ਆ। ਬਾਕੀ ਸਾਡੇ ਪੇਜ ਨੂੰ ਫੋਲੋ ਕਰ ਲਿਓ ਹੋਰ ਇਦਾਂ ਦੀਆਂ ਅਪਡੇਟਸ ਦੇ ਲਈ। ਧੰਨਵਾਦ।